ਬਿਲਕੁਲ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ। ਕਾਰਪੋਰੇਸ਼ਨ ਦੀ ਫੋਟੋਆਂ ਸਿਰਫ ਪਾਈਆਂ ਸਰ, ਲੱਕੜਾਂ ਇੱਥੇ ਸਟਾਈਆਂ। ਮੈਂ ਆਪਣਾ ਗੱਡੀਆਂ ਨੇ ਸਾਡੇ ਕੋਲ ਦੋ, ਅਸੀਂ ਗੱਡੀਆਂ ਜਦੋਂ ਦੁਕਾਨ ਖੋਲ੍ਹ ਕੇ ਸਵੇਰੇ ਗੱਡੀਆਂ ਸਾਹਮਣੇ ਲਾਉਣੀਆਂ ਹੁੰਦੀਆਂ, ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਹੈ, ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਹੈ, ਨਾ ਕਿ ਲੱਕੜਾਂ ਸਟਾਉਣ ਵਾਸਤੇ। ਇਹ ਲੱਕੜਾਂ ਉੱਥੋਂ ਪਿੱਲਰ ਤੋਂ ਲੈ ਕੇ ਤੋੜ ਜਿੱਥੋਂ ਤੱਕ ਉਹ ਕੁਰਸੀ ਪਈ ਹੋਈ ਆ, ਇੱਥੋਂ ਤੱਕ ਲੱਕੜਾਂ ਲਾਈਆਂ, ਬਲਕਿ ਇਹ ਪੈਂਚਰਾਂ ਵਾਲੇ ਵੀ ਪਰੇਸ਼ਾਨ ਸੀਗੇ। ਹਾਂ, ਆਰੇ ਵਾਲਿਆਂ ਨੂੰ ਜ਼ਰੂਰ ਕਿਹਾ ਵੀ ਉਹਨਾਂ ਲੱਕੜਾਂ ਜ਼ਿਆਦਾ ਅਨਨਸੈਸਰੀ ਲੱਕੜਾਂ ਸਟਾਈਆਂ ਸੀ। ਚਲੋ ਥੋੜ੍ਹੇ ਬਣੇ ਲੱਕੜਾਂ ਨਾਲ ਪਿੱਲਰ ਦੇ ਹੁੰਦੀਆਂ ਤਾਂ ਵੀ ਕੋਈ ਗੱਲ ਨਹੀਂ ਸੀ, ਇਹਨਾਂ ਤੋੜ ਅੱਗੇ ਤੱਕ ਲੱਕੜਾਂ ਸਟਾਈਆਂ, ਜਾ ਕੇ ਕੋਈ ਗੱਡੀ ਲੱਗਣ ਦੀ ਜਗ੍ਹਾ ਨਹੀਂ ਰਹਿੰਦੀ। ਇਸ ਕਰਕੇ ਆਪਾਂ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਵੀ ਕਿਸੇ ਨੂੰ ਪਰੇਸ਼ਾਨ ਕਰਦੇ ਹਾਂ। ਪੈਂਚਰਾਂ ਵਾਲੇ ਮੈਨੂੰ ਆ ਕੇ ਮੂੰਹ 'ਤੇ ਕਹਿ ਦੇਣ ਵੀ ਅਸੀਂ ਪਰੇਸ਼ਾਨ ਕਰਦੇ ਹਾਂ, ਜਾਂ ਉਹਨਾਂ ਦੀਆਂ ਫੋਟੋਆਂ ਪਾਈਆਂ ਨੇ ਅੱਜ ਤੱਕ, ਕੋਈ ਪ੍ਰੂਫ ਕਰ ਦੇਵੇ।
ਦੁਕਾਨ ਦੇ ਸਾਹਮਣੇ ਜਿਹੜੀ ਕਾਰ ਜਗ੍ਹਾ ਹੈਗੀ ਆ, ਉੱਥੇ ਲੋਕਾਂ ਨੇ ਤੁਹਾਡੇ ਵੱਲ ਇਲਜ਼ਾਮ ਲਾਇਆ, ਕੀ ਸਰ ਸਾਰਾ ਮਾਮਲਾ?
ਕਿਹੜੇ ਲੋਕਾਂ ਨੇ ਇਲਜ਼ਾਮ ਲਾਇਆ ਸਰ?
ਸਰ, ਜਿਹੜੇ ਟਰਾਲੀਆਂ ਵਗੈਰਾ ਲਾਉਂਦੇ ਸੀ ਲੱਕੜ, ਜਿਹੜੇ ਉੱਥੇ ਬੰਦੇ ਲਾਉਂਦੇ ਟਰਾਲੀਆਂ ਉਹ ਤੇ ਪੈਂਚਰ ਵਗੈਰਾ, ਤੇ ਉਹ ਕਹਿੰਦੇ ਇਹਨਾਂ ਨੂੰ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕਿਹੜੇ ਟਰਾਲੀਆਂ ਲਗਾਉਂਦੇ ਸਰ? ਨਾ, ਬਿਲਕੁਲ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ। ਬਿਲਕੁਲ ਲਿਆਓ, ਮੇਰੇ ਮੂੰਹ 'ਤੇ ਲਿਆਓ।
ਸਰ, ਉਹਨਾਂ ਵੱਲੋਂ ਕਿਹਾ ਜਾ ਕਿ ਕਾਰਪੋਰੇਸ਼ਨ ਨੂੰ ਫੋਟੋਆਂ ਵਗੈਰਾ ਵੀ ਪਾਉਂਦੇ ਆ ਤੇ
ਕਾਰਪੋਰੇਸ਼ਨ ਦੀ ਫੋਟੋਆਂ ਸਿਰਫ ਪਾਈਆਂ ਸਰ, ਲੱਕੜਾਂ ਇੱਥੇ ਸਟਾਈਆਂ। ਮੈਂ ਆਪਣਾ ਗੱਡੀਆਂ ਨੇ ਸਾਡੇ ਕੋਲ ਦੋ, ਅਸੀਂ ਗੱਡੀਆਂ ਜਦੋਂ ਦੁਕਾਨ ਖੋਲ੍ਹ ਕੇ ਸਵੇਰੇ ਗੱਡੀਆਂ ਸਾਹਮਣੇ ਲਾਉਣੀਆਂ ਹੁੰਦੀਆਂ, ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਹੈ। ਪਾਰਕਿੰਗ ਦਾ ਬੋਰਡ ਲੱਗਾ ਹੋਇਆ ਸੀ ਇੱਥੇ ਪਹਿਲੋਂ, ਔਰ ਪਾਰਕਿੰਗ ਦਾ ਬੋਰਡ ਕਾਰਪੋਰੇਸ਼ਨ ਦੂਜਾ ਅਮਲੀ ਉਮਲੀ ਕੋ ਬੰਦੇ ਲੋਹਾ ਵੱਢ ਕੇ ਤੋਂ ਲੈ ਗਏ। ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਹੈ, ਨਾ ਕਿ ਲੱਕੜਾਂ ਸਟਾਉਣ ਵਾਸਤੇ। ਇਹ ਲੱਕੜਾਂ ਉੱਥੋਂ ਪਿੱਲਰ ਤੋਂ ਲੈ ਕੇ ਤੋੜ ਜਿੱਥੋਂ ਤੱਕ ਉਹ ਕੁਰਸੀ ਪਈ ਹੋਈ ਆ, ਇੱਥੋਂ ਤੱਕ ਲੱਕੜਾਂ ਲਾਈਆਂ, ਬਲਕਿ ਇਹ ਪੈਂਚਰਾਂ ਵਾਲੇ ਵੀ ਪਰੇਸ਼ਾਨ ਸੀਗੇ ਵੀ ਸਾਡੇ ਗਾਹਕ ਇੱਧਰ ਆਉਂਦੇ ਆ ਅਤੇ ਪੈਂਚਰਾਂ ਵਾਲੇ ਤੇ ਆਪਾਂ ਸਰ ਮੈਂ ਗੱਡੀਆਂ ਬਿਲਕੁਲ ਸਾਈਡ 'ਤੇ ਲਾਉਂਦਾ ਵੀ ਇਹਨਾਂ ਦੇ ਗੱਡੀਆਂ ਚੱਲਦੀਆਂ ਰਹਿਣ, ਆਉਂਦੀਆਂ ਰਹਿਣ ਵੀ ਅਤੇ ਇਹਨਾਂ ਦਾ ਕੰਮ ਚੱਲਦਾ ਰਹੇ। ਮੈਂ ਤਾਂ ਕੁਛ ਕੀਤਾ ਹੀ ਨਹੀਂ ਪੈਂਚਰਾਂ ਵਾਲਿਆਂ ਨੂੰ। ਹਾਂ, ਆਰੇ ਵਾਲਿਆਂ ਨੂੰ ਜ਼ਰੂਰ ਕਿਹਾ ਵੀ ਉਹਨਾਂ ਲੱਕੜਾਂ ਜ਼ਿਆਦਾ ਅਨਨਸੈਸਰੀ ਲੱਕੜਾਂ ਸਟਾਈਆਂ ਸੀ। ਚਲੋ ਥੋੜ੍ਹੇ ਬਣੇ ਲੱਕੜਾਂ ਨਾਲ ਪਿੱਲਰ ਦੇ ਹੁੰਦੀਆਂ ਤਾਂ ਵੀ ਕੋਈ ਗੱਲ ਨਹੀਂ ਸੀ, ਇਹਨਾਂ ਤੋੜ ਅੱਗੇ ਤੱਕ ਲੱਕੜਾਂ ਸਟਾਈਆਂ, ਜਾ ਕੇ ਕੋਈ ਗੱਡੀ ਲੱਗਣ ਦੀ ਜਗ੍ਹਾ ਨਹੀਂ ਰਹਿੰਦੀ। ਇਸ ਕਰਕੇ ਆਪਾਂ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ। ਇਹਨਾਂ ਦੇ ਨਾਲ ਬੰਦੇ ਸਾਰੇ ਬਾਹਰ ਦੇ, ਮੁਹੱਲੇ ਦਾ ਕੋਈ ਵੀ ਬੰਦਾ ਮੈਨੂੰ ਕਹਿ ਦੇਵੇ ਆ ਕੇ ਵੀ ਕਿਸੇ ਨੂੰ ਪਰੇਸ਼ਾਨ ਕਰਦੇ ਆ, ਪੈਂਚਰਾਂ ਵਾਲੇ ਮੈਨੂੰ ਆ ਕੇ ਮੂੰਹ 'ਤੇ ਕਹਿ ਦੇਣ ਵੀ ਅਸੀਂ ਪਰੇਸ਼ਾਨ ਕਰਦੇ ਹਾਂ, ਜਾਂ ਉਹਨਾਂ ਦੀਆਂ ਫੋਟੋਆਂ ਪਾਈਆਂ ਨੇ ਅੱਜ ਤੱਕ, ਕੋਈ ਪ੍ਰੂਫ ਕਰ ਦੇਵੇ ਅਤੇ ਜਿਸ ਤਰ੍ਹਾਂ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ।
ਨਹੀਂ, ਪੰਚਰਾਂ ਵਾਲਾ ਕਹਿੰਦਾ ਜੀ, ਕਹਿੰਦਾ ਮੇਰਾ ਵੀ ਸਮਾਨ ਚੁਕਾ ਤਾ।
ਨਾ ਸਮਾਨ ਚੁੱਕਿਆ, ਜਦੋਂ ਕਾਰਪੋਰੇਸ਼ਨ ਵਾਲੇ ਸਰ ਆਉਂਦੇ ਆ, ਉਹ ਇੱਕ ਵਾਰੀ ਸਾਰੀ ਸਫਾਈ ਕਰਦੇ ਆ। ਉਹ ਪਰੇ ਜਗਦੇਵ ਸਿੰਘ ਆਰੇ ਵਾਲਾ ਹੈ, ਉਹਦੇ ਨਾਲ ਸਾਡਾ ਕੋਈ ਕਨੈਕਸ਼ਨ ਹੈ, ਉਹ ਪਰੇ ਦੂਰ ਹੈ, ਉਹਨਾਂ ਦੇ ਵੀ ਲੱਕੜਾਂ ਚੁੱਕ ਕੇ ਲੈ ਗਏ, ਉਹਨਾਂ ਦੇ ਕੋਲ ਲੱਕੜਾਂ ਚੁੱਕ ਕੇ ਲੈ ਗਏ, ਕਿਉਂਕਿ ਜਦੋਂ ਕਾਰਪੋਰੇਸ਼ਨ ਵਾਲੇ ਆਉਂਦੇ ਉਹਨਾਂ ਨੂੰ ਸਾਰੀ ਇੱਕ ਵਾਰੀ ਕਰਨੀ ਤੋਂ ਪਿੱਛੋਂ ਕਰਦੇ ਆਏ ਸਫਾਈ ਸਾਰੀ, ਉਹ ਪਿੱਛੋਂ ਬਟਾਲਾ ਰੋਡ ਤੋਂ ਹੀ ਸਫਾਈ ਕਰਦੇ ਆ ਰਹੇ।
ਉਹ ਕਹਿੰਦੇ ਸਿਰਫ ਇਹਨਾਂ ਨੂੰ ਪ੍ਰੋਬਲਮ ਹੈ, ਹੋਰ ਕਿਸੇ ਨੂੰ ਨਹੀਂ ਪ੍ਰੋਬਲਮ ਨਹੀਂ ਇਹੀ ਤੰਗ।
ਨਹੀਂ, ਹੋਰ ਕੀ ਸਾਡੀ ਦੁਕਾਨ ਦੇ ਸਾਹਮਣੇ ਤਾਂ ਸਾਨੂੰ ਪ੍ਰੋਬਲਮ ਹੋਣੀ ਹੈ, ਅਸੀਂ ਗੱਡੀਆਂ ਦੇ ਸਾਹਮਣੇ ਲਾਉਂਦੇ, ਹੋਰ ਉਹਨਾਂ
ਹਾਂਜੀ, ਉਹ ਕਹਿੰਦੇ ਆਪਣੀਆਂ ਗੱਡੀਆਂ ਲਾਉਂਦੇ ਤਾਂ ਇਹਨਾਂ ਨੂੰ ਪਰੇਸ਼ਾਨੀ ਹੁੰਦੀ, ਤਾਂ ਤੁਹਾਨੂੰ ਤੰਗ।
ਹਾਂ ਗੱਡੀਆਂ ਅਸੀਂ ਲਾਉਂਦੇ, ਸਾਨੂੰ ਪਰੇਸ਼ਾਨੀ ਹੁੰਦੀ, ਸਾਡੇ ਕਸਟਮਰ ਆਉਂਦੇ ਸਾਨੂੰ ਪਰੇਸ਼ਾਨੀ ਹੁੰਦੀ ਹੈ, ਕਸਟਮਰ ਲਾਉਣ ਵਾਸਤੇ ਜਗ੍ਹਾ ਹੀ ਨਹੀਂ ਹੁੰਦੀ, ਅਸੀਂ ਕਿੱਥੇ ਲਾਈਏ ਗੱਡੀਆਂ ਦੱਸੋ? ਜਦੋਂ ਕਿ ਕਾਰਪੋਰੇਸ਼ਨ ਨੇ ਜਗ੍ਹਾ ਬਣਾਈ ਹੋਈ ਹੈ ਪਾਰਕਿੰਗ ਵਾਸਤੇ, ਨਾ ਕਿ ਲੱਕੜਾਂ ਸਟਾਉਣ ਵਾਸਤੇ।
ਉਹ ਕਹਿੰਦੇ ਸੀ ਗਰੀਬ ਵਰਗ ਹੈਗੇ, ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕੀ ਕੀ ਕੀ
ਗਰੀਬ ਪਰਿਵਾਰ ਦੇ ਕੰਮ ਕਰਦੇ ਆ ਤੇ ਸਾਨੂੰ ਤੰਗ ਪਰੇਸ਼ਾਨ ਇਹਨਾਂ ਵੱਲੋਂ।
ਕਿਹੜੇ ਗਰੀਬ ਪਰਿਵਾਰ ਦੇ ਆ? ਉਹ ਗਰੀਬ ਪਰਿਵਾਰ, ਉਹ ਤਾਂ ਮੈਨੂੰ ਕਹਿੰਦੇ ਤੁਹਾਡੀ ਗੱਡੀਆਂ ਭੰਨ ਦੇਣੀਆਂ।
ਉਹ ਜਿਹੜੇ
ਗਰੀਬ ਪਰਿਵਾਰ ਦਾ ਬੰਦਾ ਇਹੋ ਜਿਹਾ ਕਿੰਨਾ ਕਰਦਾ? ਔਰ ਇੱਥੇ ਬੰਦੇ ਪਰੇ ਦੇ ਵਿੱਚ ਬੰਦਾ ਗੱਲ ਕਰਕੇ, ਇੱਥੇ ਭੋਲੇ ਸ਼ਾਹ ਜੀ ਹੈਗੇ ਨੇ ਪ੍ਰਧਾਨ, ਉਹਨਾਂ ਦੇ ਨਾਲ ਗੱਲ ਕਰਕੇ ਵੀ ਠੀਕ ਹੈ ਮੈਂ ਲੱਕੜਾਂ ਪਰੇ ਪਰੇ ਪਿੱਲਰ ਦੇ ਲਾਗੇ ਸਟਾਵਾਂਗਾ, ਫਿਰ ਮੁੱਕਰ ਗਿਆ ਗੱਲ ਤੋਂ, ਫਿਰ ਅੱਗੇ ਤੋੜ ਲੱਕੜਾਂ ਸਟਾਤੀਆਂ ਜਾ ਕੇ ਸਾਡੀ ਗੱਡੀ ਲੱਗਣ ਜਗ੍ਹਾ ਨਹੀਂ ਹੈਗੀ। ਬੇਸ਼ੱਕ ਭੋਲਾ ਸ਼ਾਹ ਇਸ ਚੀਜ਼ ਦਾ ਗਵਾਹ ਹੈ, ਭੋਲਾ ਪ੍ਰਧਾਨ ਜ਼ਿੰਮੇਵਾਰ ਇੱਥੋਂ ਦਾ, ਉਹਨੂੰ ਪੁੱਛ ਲਓ ਬੇਸ਼ੱਕ।
ਭੋਲੇ ਸ਼ਾਹ ਨੂੰ ਪੁੱਛ ਲਓ ਵੀ ਮੈਂ ਪਰੇ 'ਚ ਗੱਲਾਂ ਕਰਕੇ ਇੱਥੇ ਬਿੱਟੂ ਪ੍ਰਧਾਨ ਨਹੀਂ, ਹੋਰ ਪ੍ਰਧਾਨ ਸੀ, ਮੋਹਤਬਾਰ ਬੰਦਿਆਂ ਦੇ ਵਿੱਚ ਬੰਦਾ ਗੱਲ ਕਰਕੇ ਮੁੱਕਰ ਗਿਆ ਵੀ ਮੈਂ ਨਹੀਂ ਠੀਕ, ਮੈਂ ਤੇ ਲੱਕੜਾਂ ਸਟੋਣੀ ਸਟੋਣੀ, ਜੋ ਮਜ਼ਾਕ ਕਰ ਲੈ, ਜੋ ਕਰ ਲੈ, ਜਾਂ ਪੁਲਿਸ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਜੋ ਮਰਜ਼ੀ ਕਰ ਲੈ।